ਤੁਹਾਡੇ ਕੋਲ ਐਗਜ਼ਾਮਪਲਾਂ ਨੇ ਸਾਧ ਸੰਗਤ ਜੀ। ਸੱਜਣ ਠੱਗ ਸੀ ਨਾ, ਉਹਦੇ ਕੋਲ ਇਹੋ ਜਿਹਾ ਢੰਗ ਸੀ ਉਹਦੇ ਕੋਲ ਆਪਣੇ ਜੀਵਨ ਨੂੰ ਸਫਲਤਾ ਦੇ ਵਾਸਤੇ। ਇੱਕ ਉਹਨੇ ਮੰਦਿਰ ਬਣਾਇਆ ਸੀ ਤੇ ਇੱਕ ਮਸਜਿਦ ਬਣਾਈ ਸੀ ਸਾਧ ਸੰਗਤ ਜੀ। ਦੇਖੋ ਢੰਗ, ਜੇ ਕੋਈ ਸਨਾਤਨ ਮਤ, ਹਿੰਦੂ ਮਤ ਵਾਲਾ ਆ ਜਾਣਾ, ਉਹਦਾ ਮੰਦਿਰ 'ਚ ਡੇਰਾ ਲਵਾ ਦੇਣਾ। ਜੇ ਕੋਈ ਇਸਲਾਮ ਧਰਮ ਵਾਲਾ ਆ ਜਾਣਾ, ਉਹਦਾ ਮਸਜਿਦ 'ਚ ਡੇਰਾ ਲਵਾ ਦੇਣਾ। ਆਖਣਾ ਬੱਲੇ ਬੱਲੇ, ਕੀ ਲੇਖਾ ਸੇਵਾ ਕਰਦੇ ਨੇ ਪਏ, ਇੰਨੇ ਧਰਮ ਕਰਮ ਕਰਦੇ ਨੇ ਪਏ। ਜਦੋਂ ਟਾਈਮ ਲੱਗਣਾ, ਮਰਜ਼ੀ ਇਹ ਲੁੱਟ ਲੈਣਾ, ਮਰਜ਼ੀ ਇਹ ਮਾਰ ਦੇਣਾ, ਮਰਜ਼ੀ ਇਹ ਕੱਪੜੇ ਉਤਾਰ ਦੇਣੇ ਸਾਧ ਸੰਗਤ 'ਚ। ਕੰਮ ਇਹ ਸੀ ਗੁਰੂ ਦੇ ਪਿਆਰੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਨੇ ਜੀਵਨ ਵਿਅਰਥ ਜਾਂਦਾ ਪਿਆ ਉਹਦਾ ਗੁਰੂ ਦੇ ਪਿਆਰੇ। ਓਹੋ, ਗੁਰੂ ਨਾਨਕ ਸੱਚੇ ਪਾਤਸ਼ਾਹ ਸੱਜਣ ਠੱਗ ਦੇ ਪਾਸ ਚਲੇ ਗਏ। ਉੱਜਲ ਕਹਿਹਾ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਣ ਤਿਸ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ। ਉਹ ਸੱਜਣਾ, ਆਹ ਜਿਹੜਾ ਤੂੰ ਕਰਮ ਕਰਨਾ ਤੇਰੇ ਨਾਲ ਜਾਣਾ ਹੈ, ਇਹ ਤੇਰੇ ਨਾਲ ਜਾਣਾ ਹੈ। ਬਸ ਇੰਨੀ ਗੱਲ ਸੀ ਸਾਧ ਸੰਗਤ ਜੀ। ਇੱਕੋ ਹੀ ਸ਼ਬਦ ਸੁਣਿਆ, ਸੱਜਣ ਠੱਗ ਤੋਂ ਸੱਜਣ ਸੰਤ ਬਣ ਗਿਆ ਸਾਧ ਸੰਗਤ ਜੀ। ਠੱਗ ਤੋਂ ਸੰਤ ਬਣ ਗਿਆ ਗੁਰੂ ਦੇ ਪਿਆਰੇ। ਪਰ ਕਦੋਂ? ਜਦੋਂ ਸੁਣਿਆ ਸਾਧ ਸੰਗਤ ਜੀ। ਮੈਂ ਅਰਜ਼ ਕਰਦਾ ਸੀ ਪਿਆ, ਇੱਥੇ ਬਹੁਤਾ ਚਿਰ ਨਹੀਂ ਲੱਗਦਾ, ਇੱਥੇ ਇੱਕ ਮਿੰਟ ਵੀ ਲੱਗ ਸਕਦਾ ਹੈ, ਇੱਥੇ ਘੰਟਾ ਵੀ ਲੱਗ ਸਕਦਾ ਹੈ, ਇੱਥੇ ਇੱਕ ਦਿਨ ਵੀ ਲੱਗ ਸਕਦਾ ਹੈ, ਇੱਥੇ ਇੱਕ ਮਹੀਨਾ ਵੀ ਲੱਗ ਸਕਦਾ ਹੈ, ਇੱਥੇ ਇੱਕ ਸਾਲ ਵੀ ਲੱਗ ਸਕਦਾ ਹੈ, ਇੱਥੇ 10, 15, 20 ਸਾਲ ਵੀ ਲੱਗ ਸਕਦੇ ਨੇ। ਤੇ katha ਕੀਰਤਨ ਕਰਦਿਆਂ ਕਰਦਿਆਂ ਸੁਣਦਿਆਂ ਸੁਣਦਿਆਂ ਸਾਰੀ ਉਮਰ ਵਿਅਰਥ ਵੀ ਜਾ ਸਕਦੀ ਹੈ ਸਾਧ ਸੰਗਤ 'ਚ। ਬੜਾ ਧਿਆਨ ਰੱਖਣਾ ਇਸ ਗੱਲ ਦਾ ਗੁਰੂ ਦੇ ਪਿਆਰੇ। ਭਾਵ ਪਤਾ ਨਹੀਂ ਮਨ ਨੇ ਕਦੋਂ ਗੁਰੂ ਦੇ ਪਿਆਰੇ ਸਿੱਧੇ ਹੋ ਜਾਣੇ ਸਾਧ ਸੰਗਤ 'ਚ। ਇਸ ਵਾਸਤੇ ਹਜ਼ੂਰ ਪਾਤਸ਼ਾਹ ਕਹਿੰਦੇ ਨੇ, ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਕਿਣਕਾ ਇੱਕ ਜਿਸ ਜੀਆ ਬਸਾਵੈ, ਸਾਰੀ ਛੱਡ ਕਿਣਕਾ ਤਾ ਕੀ ਮਹਿਮਾ ਗਣੀ ਨਾ ਆਵੇ ਸਾਧ ਸੰਗਤ 'ਚ। ਵੱਡੇ ਭਾਗ ਜਿਸ ਨਰੋਂ ਕੇ ਲੈ ਗੁਰਮਤਿ ਕੋ ਪਾਏ, ਆਪ ਤਰੈ ਸੰਗੀ ਤਰੈ ਕਸ਼ਟ ਸਮਸਤ ਨਸਾਏ ਸਾਧ ਸੰਗਤ 'ਚ। ਜਿਨ੍ਹਾਂ ਦੇ ਵੱਡੇ ਭਾਗ ਨੇ ਉਹ ਸਾਧ ਸੰਗਤ 'ਚ ਆਉਂਦੇ ਨੇ, ਆਪ ਤਰਦੇ ਨੇ, ਆਪਣੇ ਪਰਿਵਾਰ ਨੂੰ ਆਪਣੇ ਬੱਚਿਆਂ ਦੇ ਸਾਰੇ ਕਸ਼ਟਾਂ ਦੀ ਦੂਰ ਕਰ ਦਿੰਦੇ ਨੇ। ਇਸ ਵਾਸਤੇ ਆਪ ਸੱਜਣਾਂ ਦੇ ਚਰਨਾਂ 'ਚ ਪ੍ਰਾਰਥਨਾ, ਸੱਜਣੋ ਹੈ ਬੜਾ ਔਖਾ ਸਾਧ ਸੰਗਤ 'ਚ, ਇਹ ਮੈਨੂੰ ਹੀ ਪਤਾ ਹੈ। ਟੈਲੀਵਿਜ਼ਨ ਦਾ ਤਿਆਗ ਕਰਨਾ, ਆਰਾਮ ਦਾ ਤਿਆਗ ਕਰਨਾ, ਥਕਾਵਟ ਦਾ ਤਿਆਗ ਕਰਨਾ ਤੇ ਫਿਰ ਇੱਥੇ ਆਉਣਾ ਹੈ ਬੜਾ ਔਖਾ ਗੁਰੂ ਦੇ ਪਿਆਰਿਓ, ਹੈ ਬੜਾ ਔਖਾ ਸਾਧ ਸੰਗਤ ਜੀ। ਇਹ ਨਾਰੀਅਲ ਦਾ ਫਲ ਹੈ ਸਾਧ ਸੰਗਤ 'ਚ। ਉਹ ਨਾਰੀਅਲ ਕਿੰਨੇ ਕੁ ਭਗਵਾਨ ਨੇ ਤੈਅ ਰੱਖੀਆਂ ਨੇ ਨਾਰੀਅਲ ਦੇ ਵਿੱਚ, ਤੇ ਜਦੋਂ ਉਹਨੂੰ ਭੰਨ ਲੈਂਦੇ ਵਿੱਚ ਫਿਰ ਗਿਰੀ ਤੇ ਅੰਮ੍ਰਿਤ ਰੂਪੀ ਜਲ ਨਿਕਲਦਾ ਫਿਰ ਸਾਧ ਸੰਗਤ 'ਚ। ਇਹ 'ਚ ਅੰਮ੍ਰਿਤ ਜਲ ਹੈ ਬੜਾ ਔਖਾ।